ਜਿਆਦਾ MLA ਨੂੰ ਮਿੱਟੀ ਚੱਕਣੀ ਹੋਆ ਜਦ ਪੁਲਿਸ ਵਾਲੇ ਵੀ ਤਾਂ ਕਰ ਆਣ ਕੇ, ਖੁਦ ਮੈਂ ਰੋਕੇ ਤੇ ਟੀਪਰ ਆਣ ਕੇ ਮੈਨੂੰ ਕਹੇ ਥਾਣੇ ਮੈਂ ਮਰੇ ਚੱਕ ਹੈ।
ਧਮਕੀਆਂ ਦਿੱਤੀਆਂ ਜਾਂਦੀਆਂ ਵੀ ਪਰਚੇ ਪਾਵਾਂਗੇ, ਪਰਚੇ ਪਾਉਂਦੀਆਂ ਧਮਕੀਆਂ।
ਉਹ ਚੀਜ਼ ਹੋਆ ਧਮਕੀ ਦੇ ਫਿਰ।
ਕੌਣ ਦਿੰਦਾ? MLA ਦਿੰਦਾ?
MLA ਕੇ ਅੱਗੇ ਠੇਕੇਦਾਰ ਕਹਾ ਵੀ ਹਮੇ MLA ਕੇ ਬੰਦੇ हैं।
ਚਾਰ ਸਾਲ ਬਾਅਦ ਅੱਜ ਸ਼ਕਲ ਦਿਖਾਈ ਇਹਨੇ ਪੰਜ ਪੰਜ ਸੌ ਰੁਪਏ ਦੇ ਕੇ ਸਾਰੇ ਜਿਵੇਂ ਉਹਦੇ ਆਪਣੀ ਥੋੜੇ ਜਿਹੜੇ ਨੀਚੇ ਬੰਦੇ ਉਹਨਾਂ ਨੂੰ ਆਦਤ ਖਰਾਬ ਕਰ ਰਿਹਾ ਪੰਜ ਪੰਜ ਸੌ ਰੁਪਏ ਦੇ। ਉਹ ਖੜਿਆ ਟਰਾਲੀ 'ਚ, ਦੇਖ ਲਿਓ ਜਾ ਕੇ ਉੱਥੇ।
ਤੁਸੀਂ ਪੁੱਛ ਲਓ ਜਾ ਕੇ, ਸਵਾਲ ਕਰ ਲਓ ਤੁਸੀਂ।
ਅਸੀਂ ਜਾ ਨਹੀਂ ਸਕਦੇ ਨਾ, ਫਿਰ ਫਿਰ ਪਰਚਾ ਕਰਾ ਦੂਗਾ ਸਾਡੇ ਉੱਤੇ।
ਬਾਹਰ ਕੱਢ ਕੇ ਜ਼ਿਮੀਂਦਾਰ ਮੈਨੂੰ ਰਾਸ਼ਨ ਲੈ ਕੇ ਦਿਖਾਵੇ ਕਿਹੜਾ ਹੈ। ਮੈਂ ਖੁਦ ਦਸ ਵਿੱਘੇ ਦਾ ਮਾਲਕ ਹਾਂ।
ਅੱਛਾ।
ਰਾਸ਼ਨ ਨੂੰ ਮੈਂ ਹੱਥ ਨਹੀਂ ਪਾ ਸਕਦਾ ਹੈ ਜੋ ਦਾੜੀ ਜਹਾ ਦਸ ਵਿੱਘੇ ਹੈ ਮੇਰੀ, ਦਸ ਹੋ ਗਈ ਦਸ ਡੁੱਬੀ ਖੜੀ ਹੈ।
ਬਹੁਤ ਔਖਾ ਫਿਰ।
ਮੈਂ ਔਖਾ।
ਕਿਵੇਂ ਬੱਚੇ ਕਿਵੇਂ ਪਾਲੋਗੇ?
ਬੱਚਿਆਂ ਦਾ ਤਾਂ ਫਿਰ ਅੱਗੇ ਪਰਮ ਰੱਬ ਰਾਖਾ ਜੀ। ਵੀ ਸੂਕੇ ਰਾਸ਼ਨ ਕੀ ਕੋਈ ਬਾਤ ਨਹੀਂ, ਆ ਰਿਹਾ ਵਾਧੂ ਆ ਰਿਹਾ, ਮਿਲ ਰਿਹਾ। ਜੇ ਮਿਲਦੇ ਨੂੰ ਵੀ ਕਹੇਂਗੇ ਵੀ ਮਾਨੂੰ ਮਿਲ ਨਹੀਂ ਰਿਹਾ, ਕੱਲ ਨੂੰ ਮਾਰੀ ਗੱਲ ਕੋਈ ਨਹੀਂ ਖੜਨੇਗਾ।
ਮਾਤਾ ਜੀ, ਕੀ ਹਾਲਾਤ ਨੇ?
ਕੋਈ ਮਦਦ ਨਹੀਂ ਕਰਦਾ ਹੈ ਸਰਕਾਰ, ਕੋਈ ਮਦਦ ਨਹੀਂ ਕਰਦੀ ਸਰਕਾਰ।
ਸਰਕਾਰ ਦੇ ਨਾਲ ਕੋਈ ਮਦਦ ਨਹੀਂ?
ਨਾ ਜੀ, ਕੋਈ ਮਦਦ ਨਹੀਂ।
इतने कोई हमें जायदाद नहीं है, दो दो किले के मालिक हैं हम तो हैं, वही डूब रही हैं। बता बच्चे कितना पालेंगे हम। घर मेरा गिर रहा, जाकर देख लो।
ਘਰ ਡਿੱਗ ਗਿਆ?
हाँ, ਕੰਧ ਡਿੱਗਣੇ ਵਾਲੀ ਜੀ। ਕੱਲ ਥੰਬੀਆਂ ਲਵਾਈਆਂ, ਜਾ ਕੇ ਦੇਖਿਆ, ਉਹ ਫੋਟੋਆਂ ਉਤਾਰ ਲਿਓ।
ਮਾਤਰਾ ਘਰ ਦੇਖ ਲੈ ਵੀਰ ਜਾ ਕਾ, ਚੋਰੇ ਬੁਰਾ ਹਾਲ, ਬੈਠ ਬੈਠ ਕਰ ਰਾਤਾਂ ਕੱਟੀਆਂ ਚਾਰ ਦਿਨ।
ਸਭ ਨੂੰ ਤਰਪਾਲਾਂ ਲਈਆਂ, ਮਨ ਤਾਂ ਇੰਨਾ ਘਰ ਚੂਰੇ ਬੈਠਣੇ ਥੋੜੀ, ਮਨ ਤਾਂ ਕੋਈ ਤਰਪਾਲ ਵੀ ਨਹੀਂ ਮਿਲੀ ਵੀ ਕੋਈ ਤਰਪਾਲ ਕਾ ਹੀ ਟੋਟਾ ਮਿਲ ਜਾਏ।
ਬੱਚੇ ਬੱਚਿਆਂ ਨੂੰ ਫਿਰ ਕਿਵੇਂ ਰੱਖਦੇ ਹੋ, ਪਰਿਵਾਰ ਕਿਵੇਂ ਰਹਿ ਰਿਹਾ?
ਬੱਚਿਆਂ ਨੂੰ ਬਈ ਨਹੀਂ ਰਹਿ ਰਹੇ, ਬੱਚਿਆਂ ਨੂੰ ਜਾ ਕੇ ਹਾਲਤ ਦੇਖੋ ਵੀ ਮੰਜੇ 'ਤੇ ਬੈਠ ਬੈਠ ਕੇ ਟਾਈਮ ਕੱਟ ਰਹੇ हैं। गैस के ऊपर पल्ली तान का जब हमें खाना बनाना।
ਹੁਣ ਮੌਕੇ ਤੇ ਹੰਝੂ ਪੂੰਝੇ ਜਾਂਦੇ ਆ। ਇਸ ਘੱਗਰ ਦਾ ਪੱਕਾ ਇਲਾਜ ਕਿਉਂ ਨਹੀਂ ਹੋ ਸਕਦਾ? ਕਿੱਡੇ ਕੁ ਬੜੀ ਇਹ ਰੋਕਟ ਸਾਇੰਸ ਹੈ?
ਲਗਾਤਾਰ ਘੱਗਰ ਦੀ ਮਾਰ ਹੇਠਾਂ ਆਏ ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਜਾ ਰਹੇ ਹਾਂ, ਜਿੱਥੇ ਲੋਕਾਂ ਨੂੰ ਘੱਗਰ ਦੀ ਮਾਰ ਪਈ ਆ। ਚਮਾਰੂ ਪਿੰਡ ਦੇ ਅੰਦਰ ਕਾਫੀ ਜ਼ਿਆਦਾ ਪਾਣੀ ਹੋ ਗਿਆ ਜਾਂਦਾ, ਜਿਸ ਤੋਂ ਬਾਅਦ ਇਹਨਾਂ ਦਾ ਸੰਪਰਕ ਤੱਕ ਜਿਹੜਾ ਲਿੰਕ ਸੜਕ ਦੇ ਨਾਲੋਂ ਮੇਨ ਰੋਡ ਦੇ ਨਾਲੋਂ ਟੁੱਟ ਜਾਂਦਾਗਾ। ਇਸ ਪਿੰਡ ਦੇ ਅੰਦਰ ਰਾਸ਼ਨ ਦੀ, ਪਸ਼ੂਆਂ ਦੇ ਲਈ ਚਾਰੇ ਦੀ ਕਾਫੀ ਕਿੱਲਤ ਆਈ, ਪਰ ਕਹਿੰਦੇ ਨੇ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਆ ਤੇ ਪੰਜਾਬੀ ਹੀ ਪੰਜਾਬੀਆਂ ਦੇ ਨਾਲ ਖੜੇ ਆ। ਇਕੱਲੇ ਪੰਜਾਬ ਦੇ ਨਾਲ ਹੀ ਨਹੀਂ, ਪੰਜਾਬ ਹਮੇਸ਼ਾ ਉੱਥੇ ਜਾ ਕੇ ਵੀ ਖੜਿਆ, ਚਾਹੇ ਸਾਊਥ ਅਫਰੀਕਾ ਦੀ ਗੱਲ ਹੋਵੇ, ਕੇਰਲਾ ਦੀ ਗੱਲ ਹੋਵੇ ਜਾਂ ਹੋਰ ਸਟੇਟਾਂ ਦੀ, ਹੋਰ ਦੇਸ਼ਾਂ ਦੀ ਗੱਲ ਹੋਵੇ, ਪੰਜਾਬ ਹਰ ਥਾਂ ਜਾ ਕੇ ਖੜਦਾ ਗਾ। ਤਾਂ ਇੱਕ ਵਾਰ ਫਿਰ ਪੰਜਾਬ ਨੇ ਸਾਬਤ ਕਰਤਾ, ਜਿੱਥੇ ਮਾਝੇ ਦੁਆਬੇ ਦੇ ਅੰਦਰ ਆਏ ਹੜ੍ਹਾਂ 'ਚ ਲੋਕਾਂ ਨੇ ਰਾਸ਼ਨ ਦੇ ਢੇਰ ਲਾ ਦਿੱਤੇ, ਹੁਣ ਮਾਲਵੇ ਦੇ ਅੰਦਰ ਪਟਿਆਲਾ ਦੇ ਘਨੌਰ ਹਲਕੇ 'ਚ ਵੀ ਜਿਹੜੀਆਂ ਟਰਾਲੀਆਂ ਭਰ ਭਰ ਕੇ ਇੱਥੇ ਸਮੱਗਰੀ ਆ ਰਹੀ ਆ, ਪਸ਼ੂਆਂ ਦੇ ਲਈ ਚਾਰਾ ਆ ਰਿਹਾ ਅਤੇ ਇਸ ਦੇ ਨਾਲ ਲੋਕਾਂ ਦੇ ਲਈ ਰਾਸ਼ਨ ਤੱਕ ਇੱਥੇ ਸੰਸਥਾਵਾਂ ਲੈ ਕੇ ਪਹੁੰਚ ਰਹੀਆਂ ਨੇ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਇਹਨਾਂ ਤੋਂ ਜਾਣਾਂਗੇ ਕਿ ਕਿੰਨੀ ਸਮੱਸਿਆ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਤੇ ਕੀ ਹਾਲਾਤ ਨੇ, ਕਿਉਂਕਿ ਇਹ ਪਿੰਡ ਜਿੱਥੇ ਅਸੀਂ ਖੜੇ ਹੋਏ ਹਾਂ, ਦੋ ਦਿਨ ਪਹਿਲਾਂ ਇਸ ਪਿੰਡ ਦੇ ਵਿੱਚ ਤਕਰੀਬਨ ਛੇ ਛੇ ਫੁੱਟ ਪਾਣੀ ਜਿਹੜਾ ਦੱਸਿਆ ਜਾ ਰਿਹਾ ਕਿ ਪਾਣੀ ਹੋ ਗਿਆ ਸੀ। ਟਰੈਕਟਰ ਵੀ ਵਿੱਚੋਂ ਦੀ ਨਹੀਂ ਲੰਘਦਾ ਸੀ, ਜੇਕਰ ਪਿੰਡ ਚੋਂ ਬਾਹਰ ਜਾਣਾ ਪੈਂਦਾ ਸੀ ਤਾਂ ਕਿਸ਼ਤੀ ਦੀ ਲੋੜ ਪੈਂਦੀ ਸੀ। ਇਹ ਦੇਖ ਸਕਦੇ ਹੋ, ਇਹ ਵੀਰ ਨੇ ਜਿਹੜੇ ਬਾਹਰੋਂ ਟਰਾਲੀਆਂ ਭਰ ਕੇ ਲੈ ਕੇ ਆਏ ਨੇ। ਬਾਈ ਕਿੱਥੋਂ ਆਏ ਹੋ?
ਮਦਨਪੁਰ ਚ ਲੇਡੀ ਵੀ।
ਅੱਛਾ, ਕੀ ਲੈ ਕੇ ਆਏ ਹੋ?
ਹਰਾ ਚਾਰਾ ਲੈ ਕੇ ਆਏ ਵੀਰੇ।
ਹਰਾ ਚਾਰਾ।
ਹਾਂਜੀ।
ਤੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੋਂ ਪਿੰਡਾਂ ਬਾਰੇ?
ਵੀਰੇ ਨੇੜੇ ਤੋਂ ਪਤਾ ਲੱਗ ਜਾਂਦਾ ਵੀ ਸਾਡੇ ਘੱਗਰ ਦੇ ਜਿਹੜੇ ਪਿੰਡ ਤਬਾਹ ਕੀਤੇ ਨੇ, ਇਹਨਾਂ ਬਾਰੇ ਸੂਚਨਾ ਮਿਲੀ ਸੀ ਘੱਗਰ ਦੇਖ ਕੇ, ਤਾਂ ਹੀ ਲੈ ਕੇ ਆਏ ਜੀ। ਸ਼੍ਰੀ ਚੰਦ।
ਤੁਹਾਡੇ ਹਾਲਾਤ ਕਿਵੇਂ ਆ ਪਿੰਡਾਂ ਦੇ?
ਸਾਡੇ ਵੱਲ ਤਾਂ ਠੀਕ ਹੈ ਜੀ, ਸਾਡੇ ਵੱਲ ਨਹੀਂ, ਸਾਡੇ ਵੱਲ ਕੋਈ ਨੁਕਸਾਨ ਨਹੀਂ। ਸਾਡੇ ਵੱਲ ਤਾਂ ਐਸ ਵਾਈ ਐਲ ਨੁਕਸਾਨ ਕਰਦੀ, ਉਹਦੇ 'ਚ ਪਾਣੀ ਘੱਟ ਹੀ ਆਇਆ, ਘੱਗਰ 'ਚ ਆਇਆ ਸਭ ਤੋਂ ਜ਼ਿਆਦਾ ਪਾਣੀ।
ਕਿੰਨਾ ਕਿੰਨੇ ਕੁਆਂਟਲ ਆ ਤੁਹਾਡੇ ਕੋਲ ਚਾਰਾ, ਇਹ ਕਿੰਨੀਆਂ ਟਰਾਲੀਆਂ ਨੇ?
ਦੋ ਟਰਾਲੀਆਂ ਸੀ, ਇੱਕ ਇੱਕ ਟਰਾਲੀ ਜੀ ਸੱਠ ਪੈਂਹਠ ਕੁਇੰਟਲ ਸੀ, ਇੱਕ 'ਚ ਸੀ ਪੰਤਾਲੀ ਕੁਇੰਟਲ। ਪੰਤਾਲੀ ਕੁਇੰਟਲ ਪਿੱਛੇ ਤਾਰ ਆਏ ਅਸੀਂ ਕਾਮੇ ਪਿੰਡ, ਤੇ ਬਾਕੀ ਇੱਥੇ ਆਏ ਆ ਚਮਾਰੋ ਪਿੰਡ 'ਚ।
ਅੱਛਾ ਅੱਛਾ, ਹੋਰ ਮਾਝੇ 'ਚ ਵੀ ਗਏ ਸੀਗੇ?
ਉੱਧਰ ਗੱਡੀਆਂ ਭੇਜੀ ਸੀ ਆਪਾਂ ਨੇ ਡੇਰਾ ਬਾਬਾ ਨਾਨਕ ਤੇ ਦੋ ਗੱਡੀਆਂ। ਅੱਜ ਵੀ ਗੱਡੀਆਂ ਭੇਜਣੀ ਸੀ ਉੱਧਰ, ਪਰ ਬਰਸਾਤ ਕਰਕੇ ਇੰਨਾ ਹੀ ਵੱਡਾ ਹੋਇਆ ਸੀ, ਫਿਰ ਇੱਧਰ ਆ ਗਏ।
ਬਾਈ ਇੰਨਾ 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 ਫੰਡ, ਇੰਨਾ ਰਾਸ਼ਨ ਇਹ ਆਉਂਦਾ ਕਿੱਥੋਂ ਆ?
ਇਹ ਤਾਂ ਬਾਬੇ ਨਾਨਕ ਦਾ ਚਲਾਇਆ ਹੋਇਆ, ਤਾਂ ਚੱਲਦਾ ਹੀ ਰਹਿਣਾ ਜੀ।
ਬਾਬੇ ਨਾਨਕ ਦਾ ਲੰਗਰ ਆ। ਬਿਲਕੁਲ, ਤਾਂ ਇਹ ਬਾਈ ਕਹਿ ਰਿਹਾ ਕਿ ਬਾਬੇ ਨਾਨਕ ਦਾ ਲੰਗਰ ਆ। ਬਾਕੀ ਪਿੰਡ ਵਾਲੇ ਨੇ ਸਾਡੇ ਨਾਲ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਕਿਹੋ ਜਿਹੇ ਹਾਲਾਤ ਸੀਗੇ ਤੁਹਾਡੇ ਪਿੰਡ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਜ਼ਿਲ੍ਹਾ ਪ੍ਰਧਾਨ। ਬਾਈ ਜੀ, ਅਸੀਂ ਹਰਪਾਲ ਪਿੰਡ, ਹਰਪਾਲਪੁਰ ਪਿੰਡ ਤੋਂ ਆ। ਅਸੀਂ ਇਸ- ਇੱਥੇ ਚਾਰਾ ਲੈ ਕੇ, ਸਾਨੂੰ ਤਿੰਨ ਦਿਨ ਹੋ ਗਏ ਚਾਰਾ ਲੈ ਕੇ ਆਂਦਿਆਂ ਨੂੰ।
ਅੱਛਾ
ਅਸੀਂ ਲਗਾਤਾਰ ਫੇਰ ਵੀ ਲੈ ਕੇ ਆਵਾਂਗੇ। ਯਾਰ, ਇਹ ਤਾਂ ਸਾਡਾ ਪੰਜਾਬ ਹੈ। ਅਸੀਂ ਤਾਂ ਜਿਹੜੀ ਬਾਹਰਲੀ ਸਟੇਟਾਂ ਉਹ ਨਹੀਂ ਭੁੱਖੀਆਂ ਮਰਨ ਦਿੱਤੀਆਂ। ਇਹ ਤਾਂ ਸਾਡਾ ਆਪਣਾ ਇਹ, ਸਾਨੂੰ ਸਰਕਾਰਾਂ ਤੇ ਕੋਈ ਆਸ ਨਹੀਂ ਹੈਗੀ, ਨਾ ਅਸੀਂ ਸਰਕਾਰਾਂ ਦੇ ਕਦੀ ਆਸ ਕਰੀਏ ਵੀ ਸਾਡੇ ਭਰਾਵਾਂ ਨੂੰ ਜੋ ਵੀ ਲੋੜ ਹੋਈ ਅਸੀਂ ਉਹੀ ਸਮਾਨ ਇੱਥੇ ਪਹੁੰਚਾਵਾਂਗੇ। ਕੱਲ ਨੂੰ, ਅੱਜ ਵੀ ਹੁਣ ਤੀਸਰਾ ਦਿਨ ਸਾਨੂੰ ਚੱਲ ਪਿਆ ਅ, ਲਿਆਂਦੇ ਨੂੰ ਚਾਰ, ਹੁਣ ਵੀ ਅਸੀਂ ਅੱਗੇ ਵਾਸਤੇ ਜੋ ਭਾਈਆਂ ਦੀ ਆਪਣੇ ਦੀ ਡਿਮਾਂਡ ਹੋਏਗੀ ਅਸੀਂ ਉਹੀ ਪੂਰਾ ਕਰਾਂਗੇ ਲਿਆਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ
ਬਾਈ ਕਿੰਨਾ ਕੁ ਪਾਣੀ ਸੀਗਾ? ਪਿੰਡ ਵਾਲੇ ਕੌਣ ਨੇ ਵੀਰ?
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਪਾਣੀ ਕਹਿੰਦੇ ਵਾਹ ਵਾਹ ਆ ਗਿਆ ਸੀ, ਛੇ ਛੇ ਫੁੱਟ ਪਾਣੀ ਦੱਸਿਆ ਜਾ ਰਿਹਾ ਵੀ ਪਿੰਡ ਦੇ ਵਿੱਚ ਹੋ ਗਿਆ ਸੀਗਾ। ਕਿਹੋ ਜਿਹੇ ਹਾਲਾਤ ਬਣੇ?
ਸਰ, ਹਾਲਾਤ ਇੱਕ ਵਾਰ ਤਾਂ ਕਾਫੀ ਖਰਾਬ ਹੋ ਗਏ ਸੀ, ਜਿੱਥੇ ਆਪਾਂ ਇਸ ਸੜਕ ਤੇ ਖੜੇ ਆਂ, ਇੱਕ ਇੱਕ ਫੁੱਟ ਇੱਥੇ ਵੀ ਪਾਣੀ ਸੀ ਤੇ ਹੁਣ ਸਿਰਫ ਖੇਤਾਂ 'ਚ ਰਹਿ ਗਿਆ। ਤਕਰੀਬਨ ਸੱਤਰ ਘੰਟੇ ਰਿਹਾ ਖੇਤਾਂ 'ਚ, ਬਿਲਕੁਲ ਫਸਲ ਪੂਰੀ ਡੁੱਬੀ ਰਹੀ ਹੈ। ਪੰਦਰਾਂ ਤੋਂ ਵੀਹ ਘਰ ਬਿਲਕੁਲ ਡੁੱਬ ਗਏ ਸੀਗੇ ਤੇ ਜਿਹੜਾ ਗਰੀਬ ਤਬਕਾ ਚਾਰ ਚੁਫੇਰੇ ਅ, ਦੋ ਤਿੰਨ ਅ, ਮਾਜਰੀ ਵੀ ਕਹਿੰਦੇ ਨੇ, ਵਿਹੜੇ ਵੀ ਕਹਿੰਦੇ ਨੇ, ਉਹਨਾਂ ਦੀਆਂ ਗਲੀਆਂ 'ਚ ਵੀ ਸ- ਤਕਰੀਬਨ ਪੰਜਾਹ ਘੰਟੇ ਪਾਣੀ ਰਿਹਾ ਹੈ।
ਹੂੰ ਜਿਵੇਂ ਹੁਣ ਇਹ ਵੀਰ ਜਿਹੜੇ ਰਾਸ਼ਨ ਦੀ ਸੇਵਾ ਲੈ ਕੇ ਆ ਰਹੇ ਆ, ਟਰਾਲੀਆਂ ਭਰ ਭਰ ਅਸੀਂ ਦੇਖ ਰਹੇ ਹਾਂ ਕਿ ਚਾਰਾ ਆ ਰਿਹਾ, ਪਹੁੰਚ ਰਿਹਾ। ਇਸ ਸਹਾਇਤਾ ਦੇ ਨਾਲ ਕਿੰਨਾ ਕੁ ਬਾਈ ਮਦਦ ਹੋ ਜਾਂਦੀ ਆ ਆਮ ਪਰਿਵਾਰਾਂ ਦੀ?
ਹੁਣ ਜੇ ਤੁਸੀਂ ਕਹੋ ਮਦਦ ਤਾਂ ਨਾ ਦੋ ਸੌ ਪਰਸੈਂਟ ਹੋ ਗਈ ਇਹ ਤਾਂ। ਹੁਣ ਤਾਂ ਸਗੋਂ ਅਸੀਂ ਸਵੇਰੇ ਇੱਕ ਵੀਡੀਓ ਪਾ ਰਹੇ ਸੀਗੇ, ਪੁਆਧ ਟੀਵੀ ਹੈ ਸਾਡੇ, ਉਹਨੂੰ ਅਸੀਂ ਕਹਿ ਰਹੇ ਸੀ ਕਿ ਹੁਣ ਰਾਸ਼ਨ ਦੀ ਲੋੜ ਨਹੀਂ ਹੈ, ਪਰ ਹੁਣ ਅਸੀਂ ਕਹਿ ਰਹੇ ਹਾਂ ਕਿ ਹੁਣ ਤੋਂ ਬਾਅਦ ਜਿੰਨਾ ਕੁ ਸਾਡੇ ਕੋਲ ਹਰਾ ਚਾਰਾ ਆ ਗਿਆ ਤੇ ਅਚਾਰ ਆ ਗਿਆ ਡੰਗਰਾਂ ਵਾਲਾ, ਹੁਣ ਤੋਂ ਬਾਅਦ ਮੈਨੂੰ ਲੱਗਦਾ ਕਿ ਸਾਨੂੰ ਪਸ਼ੂਆਂ ਦੇ ਚਾਰੇ ਦੀ ਵੀ ਲੋੜ ਨਹੀਂ ਰਹਿਣੀ।
ਹੁਣ ਤੋਂ ਬਾਅਦ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ, ਜਿਹੜਾ ਵੀ ਕੋਈ ਸਮਾਜ ਸੇਵੀ ਹੈ, ਬਹੁਤ ਧੰਨਵਾਦ ਹੈ ਆਪਣੇ ਦਸਵੰਧ ਕੱਢ ਕੇ ਜਿਹੜਾ ਆ ਰਿਹਾ ਇੱਥੇ। ਵੀ ਹੁਣ ਕਿਸਾਨਾਂ ਦੀ ਪ੍ਰੋਬਲਮ ਰਹਿ ਗਈ ਇੱਕ, ਫਸਲ ਬਿਲਕੁਲ ਤਕਰੀਬਨ ਤਿੰਨ ਸੌ ਏਕੜ ਤਾਂ ਬਿਲਕੁਲ ਖਰਾਬ ਹੋ ਗਈ।
ਅੱਛਾ, ਤਿੰਨ ਸੌ ਏਕੜ ਫਸਲ ਤੁਹਾਡੀ ਖਰਾਬ ਹੋ ਗਈ?
ਬਿਲਕੁਲ ਖਰਾਬ ਹੈ ਤਿੰਨ ਸੌ ਏਕੜ ਤਾਂ, ਕੋਈ ਪੰਜਾਹ ਪਰਸੈਂਟ ਕੋਈ ਸੱਤਰ ਪਰਸੈਂਟ ਉਹ ਅਲੱਗ ਹੈ।
ਹੂੰ ਹੂੰ
ਤਿੰਨ ਸੌ ਏਕੜ ਤਾਂ ਜਿਹੜੀ ਨਦੀ ਤੋਂ ਪਾਰ ਹੈ, ਉਹ ਤਾਂ ਖੱਡੇ ਪੈ ਗਏ ਦੇਖੋ ਜ਼ਮੀਨ 'ਚ।
ਪਰਸੈਂਟ ਵੀ ਹੋ ਗਈ ਬਾਈ।
ਹੂੰ
ਹੁਣ ਜਦੋਂ ਅਗਲੀ ਕਣਕ ਬੀਜਣੀ ਹੈ, ਕਣਕ ਬੀਜਣ ਵਾਸਤੇ ਡੀ ਏ ਪੀ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ। ਇਹ ਕੋਈ ਹੈਲਪ ਕਰ ਸਕਦਾ ਤਾਂ ਆਪ ਨਿਸ਼ਾਨਦੇਹੀ ਕਰਕੇ ਇੱਥੇ ਬੰਦਿਆਂ ਦੀ ਉਹਨਾਂ ਦੀ ਇਹ ਸਹਾਇਤਾ ਕੀਤੀ ਜਾਵੇ।
ਤੁਸੀਂ ਹੁਣੇ ਕਿਹਾ ਵੀ ਰਾਸ਼ਨ ਦੀ ਲੋੜ ਨਹੀਂ, ਪਰ ਇੱਥੇ ਸਾਨੂੰ ਹੁਣ ਕੁਝ ਬੀਬੀਆਂ ਟੱਕਰੀਆਂ, ਉਹ ਕਹਿੰਦੇ ਸਾਨੂੰ ਤਾਂ ਰਾਸ਼ਨ ਮਿਲਿਆ ਹੀ ਨਹੀਂਗਾ।
ਅੜਦੀ ਤਾਂ ਹੈ ਨਹੀਂ, ਕਿਆ ਕਹਾਂ ਕਿਆ ਕहें, ਬਸ। ਮੈਂ ਮੈਂ ਨਾ ਬੋਲ, ਮੈਂ ਬੋਲਣੇ ਦੇ।
ਬਾਪੂ ਜੀ ਇਹਨੂੰ ਲਾ ਦਿਓ, ਮੀਂਹ ਹਟ ਗਿਆ, ਮੀਂਹ ਹਟ ਗਿਆ, ਲਾ ਦਿਓ ਇਹਨੂੰ। ਅੱਛਾ, ਐਂ ਤਾਂ ਦੱਸ ਦਿਓ, ਹਾਲਾਤ ਦੱਸੋ ਸਾਨੂੰ ਪਿੰਡ ਦੇ। ਕਹਿੰਦੇ ਪਾਣੀ ਇਸ ਪਿੰਡ 'ਚ ਹਰ ਵਾਰੀ ਆ ਜਾਂਦਾਗਾ।
ਬੇਟੇ, ਪਾਣੀ ਹਰ ਵਾਰੀ ਨਹੀਂ, ਤਰ ਮੈਂ ਆਇਆ ਤਾਂ ਆਪਣੇ ਤੇਈ ਮੈਂ ਆਇਆ ਤਾਂ
ਤੇਈ ਮਾਹ
ਹੂੰ
ਇਬਕਾਇਆ ਕੋਈ ਕਮੀ ਨਹੀਂ। ਵੈਸੇ ਐਸੀ ਪਿੰਡ ਪਾ ਜਿਤਨੀ ਘਰ ਸਾਰਿਆਂ ਕੇ ਸਹੀ ਸਲਾਮਤ ਖੜੇ हैं। ਜਿੱਥਾ ਘਰ ਘੁਰ ਗਿਰ ਗਏ ਬਾਈ, ਉਨਕੀ ਜ਼ਿਆਦਾ ਮਦਦ ਕਰੋ, ਜਿਨ੍ਹਾਂ ਬੈਠਣੇ ਨੂੰ ਅੱਜ ਜਗ੍ਹਾ ਵੀ ਨਹੀਂ ਹੈ, उनकी ज़्यादा रखो।
ਹੂੰ
पूरा देखो पानी है, दसें ट्रैली पानी की आली चक्का अगला घरां घेर लें, क्या करेंगे उसका इतने पानी का।
ਹੂੰ
थोड़ा बरतो संयम गए इतने नु फेर आ जाएंगे, कोई ना कोई आंदी हो रहा। ये तो महीना आना, आसमान नहीं मुकदा। ਬਾਬੇ ਨਾਨਕ ਨੇ ਕਿਹਾ, ਦਿੰਦਾ ਦੇ ਲੈਂਦਾ ਥੱਕ ਪਾਏ।
ਹੂੰ
ਦੇਣੇ ਵਾਲਾ ਨਹੀਂ ਥੱਕਦਾ, ਲੈਣੇ ਵਾਲਾ ਥੱਕੇਗਾ, ਕਦੀ ਥੱਕ ਜਾਏ। ਠੀਕ ਹੈ ਬਾਤ।
ਦੇਖੋ, ਇੱਕ ਇੱਕ ਚੀਜ਼ ਨਾ ਤੁਸੀਂ ਥੋੜੀ ਦੇਰ ਪਹਿਲਾਂ ਇੰਟਰੋ 'ਚ ਕਹਿ ਰਹੇ ਸੀ ਕਿ ਪੰਜਾਬੀ ਦਬਦੇ ਨਹੀਂ ਹੈ, ਪੰਜਾਬੀਆਂ ਨੇ ਮਤਲਬ ਢੇਰੀਆਂ ਲਾਤੀਆਂ, ਪਰ ਉਸ ਤੋਂ ਬਾਅਦ ਕੁਝ ਸਮਾਜ ਸੇਵੀਆਂ ਦਾ ਰੋਸਾ ਸੀਗਾ, ਜਿਵੇਂ ਦਲ ਖਾਲਸਾ ਵਾਲੇ ਕਹਿ ਰਹੇ ਸੀ ਕਿ ਯਾਰ ਇਹ ਕੀ ਹੋ ਗਿਆ ਪੰਜਾਬ ਨੂੰ ਕਿ ਲੋਕ ਘਰਾਂ 'ਚ ਢੇਰੀਆਂ ਲਾ ਰਹੇ ਆ।
ਹਾਂ
ਦੇਖੋ, ਇੱਕ ਚੀਜ਼ ਹੋਰ ਘੁੰਮ ਘੁਮਾ ਕੇ ਆਈ, ਜਿਵੇਂ ਸਾਡੇ ਤਾਇਆ ਜੀ ਨੇ ਕਿਹਾ ਪਿੰਡਾਂ ਵਾਲੇ ਲੋਕ ਆਪ ਲਾਗੇ ਕਹਿਣ, ਇਹ ਇਹ ਵੀ ਪੰਜਾਬ ਦੀ ਖਾਸੀਅਤ ਹੈ ਕਿ ਦੇਖੋ ਇੱਕ ਵਾਰ ਤਾਂ ਚਲੋ ਕੁਝ ਪਰਸੈਂਟ ਲੋਕਾਂ ਨੇ ਸਟੋਰ ਕਰਨਾ ਸ਼ੁਰੂ ਕਰ, ਲਾਲਚੀ ਨਹੀਂ ਹੈਗਾ।
ਮਤਲਬ ਅਸੀਂ ਅਸੀਂ ਲਾਲਚੀ ਨਹੀਂ ਆ, ਅਸੀਂ ਲਾਲਚੀ ਨਹੀਂ ਆ, ਜਿੰਨਾ ਸਾਨੂੰ ਲੋੜ ਆ ਅਸੀਂ ਓਨਾ ਹੀ ਲਵਾਂਗੇ।
ਸਵੇਰ ਤੋਂ ਜੇ ਤੁਸੀਂ ਵੀਡੀਓ ਦੇਖੋ, ਪਿੰਡਾਂ ਵਾਲੇ ਲੋਕ ਕਹਿ ਰਹੇ ਆ ਵੀ ਜਿੰਨੀ ਲੋੜ ਹੈ, ਤੁਹਾਡਾ ਬਹੁਤ ਧੰਨਵਾਦ ਹੈ। ਹੁਣ ਜਿਨ੍ਹਾਂ ਲੋਕਾਂ ਦੇ ਘਰ ਗਿਰ ਗਏ, ਘਰ ਚੋਰੇ ਹੈ, ਹੋਰ ਛੋਟਾ ਮੋਟਾ ਨੁਕਸਾਨ ਹੋ ਗਿਆ, ਉਹਨਾਂ ਦੀ ਹੈਲਪ ਤੇ ਜਿਨ੍ਹਾਂ ਦੇ ਜ਼ਮੀਨਾਂ ਬਾਣੀਆਂ, ਡੀਏਪੀ ਦੀ ਲੋੜ ਹੈ, ਜਿਵੇਂ ਪਹਿਲਾਂ ਕਹਿ ਚੁੱਕਿਆ ਕਿ ਉਹਦੀ
ਹੂੰ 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 ਆਜੋ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ, ਗੱਡੀ ਨਾ।
ਆਪਣਾ ਡੀਜ਼ਲ ਦੀ ਲੋੜ ਹੈ, ਛੋਟਾ ਜ਼ਿਮੀਂਦਾਰ ਹੈ, ਛੋਟੇ ਜ਼ਿਮੀਂਦਾਰ ਬਾਅਦ
ਹੂੰ ਅੱਛਾ, ਜਿਵੇਂ ਬਾਪੂ ਦੱਸ ਰਹੇ, ਕਹਿੰਦੇ ਘਰ ਘੁਰ ਵੀ ਤਬਾਹ ਹੋ ਗਏ ਆ, ਨੁਕਸਾਨੇ ਗਏ ਆ, ਕਿੰਨੇ ਕੁ ਘਰਾਂ ਦੇ ਹੋਏ ਆ?
ਕਈ ਜਗ੍ਹਾ ਹੋ ਗਈ।
ਦਸ ਆਪ ਸਾਡੇ ਪਿੰਡ 'ਚ ਦਸ ਘਰਾਂ ਦੇ ਵਿੱਚ ਪਾਣੀ ਵੜ ਗਿਆ। ਜਿਹੜੇ ਉਹ ਦਸ ਘਰ ਹੈ, ਉਹਨਾਂ ਦੀ ਪਹਿਲਾਂ ਵੀ ਗਰੀਬ ਬੰਦਾ ਮਾੜਾ ਮੋਟਾ ਜਿਹਾ ਕਰਕੇ ਮਸਾਂ ਬਣਾਉਂਦਾ, ਪੂਰੀ ਮਜ਼ਬੂਤੀ ਨਾਲ ਤਾਂ ਉਹਦੇ ਕੋਲੋਂ ਬਣਦਾ ਨਹੀਂ। ਦਸ ਘਰਾਂ ਦਾ ਸਾਡੇ 'ਚ ਪਿੰਡ 'ਚ ਨੁਕਸਾਨ ਹੈ। ਬਾਕੀ ਜਿਹੜੇ ਗਰੀਬ ਤਬਕੇ ਦੇ ਉਹਦੇ ਵਾਲੇ ਘਰ ਹੈ, ਬਾਲਿਆਂ ਵਾਲੇ ਘਰ ਹੈ, ਉਹ ਤਕਰੀਬਨ ਚੂਰੇ ਹੈ ਸਾਰੇ। ਇੱਕ ਇਹ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਇਹ ਹੈ ਕਿ ਜਿਵੇਂ ਚਲੋ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਆਪਾਂ ਜਾਤਾਂ ਪਾਤਾਂ 'ਚ ਵੰਡੇ ਹੋਏ ਆ। ਇੱਕ ਜੱਟ ਨੂੰ ਛੱਡ ਕੇ ਜਿਹੜਾ ਬਾਕੀ ਕਾਸਟ ਵਾਲੇ ਲੋਕ, ਇੱਕ ਤਾਂ ਜੱਟ ਹੋ ਗਿਆ ਜਿਹਦੇ ਕੋਲ ਪੰਜ ਸੱਤ ਦਸ ਕਿੱਲੇ ਜ਼ਮੀਨ ਦੇ ਹੈਗੇ ਆ, ਇੱਕ ਚਲੋ ਗਰੀਬ ਬੰਦਾ ਹੋ ਗਿਆ ਕੋਈ ਮਤਲਬ ਦੂਜੀ ਕਾਸਟ ਵਾਲਾ, ਹਾਂ, ਉਹ ਉਹ ਉਹਦੀ ਹੈਲਪ ਹੋ ਜਾਂਦੀ ਹੈ। ਜਿਹੜਾ ਪੰਜ ਸੱਤ ਵਿੱਘੇ ਵਾਲਾ ਨੂੰ ਦੋਵੇਂ ਪਾਸੇ ਮਾਰੇ ਗਿਆ, ਨਾ ਤਾਂ ਉਹ ਕਿਸੇ ਤੋਂ ਮੰਗ ਸਕੇ, ਨਾ ਉਹਦੇ ਕੋਲ ਆਪਣੇ ਕੋਲ ਹੈ। ਉਹ ਉਹਦਾ ਜੱਟਪਣਾ ਮੂਹਰੇ ਆ ਜਾਂਦਾ ਵੀ ਕਿਵੇਂ ਕੋਈ ਮੰਗ ਰਿਹਾ ਵੀ। ਉਹਨਾਂ ਦੀ ਨਾ ਨਿਸ਼ਾਨਦੇਹੀ ਕਰਕੇ ਘੱਟੋ ਘੱਟ ਢਾਈ ਏਕੜ ਤੋਂ ਘੱਟ ਵਾਲੇ ਲੋਕਾਂ ਦੀ ਜ਼ਰੂਰ ਜੇ ਕੋਈ ਸਮਾਜ ਸੇਵੀ ਮਦਦ ਕਰਨਾ ਚਾਹੁੰਦਾ ਤਾਂ ਉਹਦੀ ਜ਼ਰੂਰ ਕਰੇ।
ਬਾਈ ਜੀ, ਇੱਕ ਨਾ ਜਿਵੇਂ ਪਿੰਡਾਂ ਦੇ ਵਿੱਚ ਹੁਣ ਇਹ ਰੇੜਕਾ ਚੱਲ ਰਿਹਾ ਮਨਜੀਤ ਬਾਈ, ਲੋਕ ਕਹਿ ਰਹੇ ਆ, ਕਹਿੰਦੇ ਜਿਹੜੇ ਉੱਚੇ ਆ, ਖਾਸ ਕਰਕੇ ਜ਼ਿਮੀਂਦਾਰ ਆ ਤੇ ਜਿਹੜੇ ਆਪਣੇ ਭਾਈਚਾਰਾ ਗਾ ਹਨਾ, ਐਸੀ ਭਾਈਚਾਰਾ, ਉਹ ਇਹ ਕਹਿੰਦਾ ਸਾਡੇ ਤੱਕ ਰਾਸ਼ਨ ਨਹੀਂ ਪਹੁੰਚਣ ਦੇ ਰਹੇ ਜੀ, ਇਹ ਪੱਖਪਾਤ ਕਰ ਰਹੇ ਆ ਜੀ, ਇਹ ਆਪ ਤਾਂ ਆਪਦੇ ਘਰਾਂ ਦੇ ਵਿੱਚ ਇਹਨਾਂ ਨੇ ਟਰਾਲੀਆਂ ਲਾ ਲਈਆਂ, ਸਟੋਰ ਕਰ ਲਿਆ ਤੇ ਸਾਡੇ ਤੱਕ ਪਹੁੰਚਣ ਨਹੀਂ ਦਿੰਦੇ।
ਕੋਈ ਪੱਖਪਾਤ ਨਹੀਂ ਹੈਗਾ, ਕੋਈ ਸਟੋਰ ਨਹੀਂ ਕਰ ਰਿਹਾ ਜੀ, ਕਿਸੇ ਸਭ ਨੂੰ ਮਿਲ ਰਿਹਾ। ਹੁਣ ਤੁਸੀਂ ਦੱਸੋ, ਮੈਂ ਮੇਰੇ ਕੋਲ ਦੋ ਕੁ ਏਕੜ ਜ਼ਮੀਨ ਹੈ, ਮੈਂ ਵੀਹ ਕਿੱਲਿਆਂ ਦੀ ਖੇਤੀ ਕਰ ਰਿਹਾ ਠੇਕੇ ਤੇ ਲੈ ਕੇ, ਮੇਰੇ ਵੀਹ ਦੇ ਵੀਹ ਤਬਾਹ ਹੋ ਗਏ। ਜੇ ਨਹੀਂ ਯਕੀਨ ਉਹਨਾਂ ਨੂੰ ਦਿਖਾ ਵੀ ਲਿਆਵਾਂ। ਉਹਨਾਂ ਨੂੰ ਮੈਂ ਬੀਜਣ ਵਾਸਤੇ ਵੀ ਲੱਖ ਰੁਪਇਆ ਮੈਨੂੰ ਚਾਹੀਦਾ, ਉਹਨੂੰ ਪੱਧਰ ਕਰਨਾ, ਕੰਪਿਊਟਰ ਕਰੇ ਬਾਜਣੇ, ਫਿਰ ਖਰਚਾ ਕਰਕੇ ਫਿਰ ਕਣਕ ਬੀਜ ਸਕਦਾ।
ਇਹਦਾ ਕਹਿਣ ਦਾ ਭਾਵ ਹੈ ਜਿਹੜਾ ਛੋਟਾ ਜ਼ਿਮੀਂਦਾਰ ਹੈ ਨਾ, ਉਹ ਤਾਂ ਜਮਾ ਹੀ ਗਿਆ। ਚਲੋ ਜੇ ਜਿਹਦੇ ਕੋਲ ਮੰਨ ਲਓ ਵੀਹ ਕਿੱਲੇ ਜ਼ਮੀਨ ਹੈ, ਨੁਕਸਾਨ ਉਹਦਾ ਵੀ ਸੌ ਪਰਸੈਂਟ ਹੈ, ਪਰ ਉਹ ਕਿਤੇ ਨਾ ਕਿਤੇ ਸਰਵਾਈਵ ਕਰ ਲੈਂਦਾ ਕਿਉਂਕਿ ਉਹਦੇ ਬੈਕ ਉਹਦੇ ਕੋਲ ਬੈਕ ਹੈ, ਉਹਦੇ ਕੋਲ ਕਈ ਪ੍ਰਕਾਰ ਦੀ ਬੈਕ। ਉਹਦਾ ਜਿਹੜਾ ਵੱਡਾ ਜ਼ਿਮੀਂਦਾਰ ਹੈ, ਉਹਦਾ ਕੋਈ ਸਾਈਡ ਬਿਜ਼ਨਸ ਵੀ ਹੁੰਦਾ ਛੋਟਾ ਮੋਟਾ, ਜਾਂ ਉਹਦੇ ਕੋਲ ਪਹਿਲਾਂ ਮੁਨਾਫਾ। ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਤਾਂ ਜਿੰਨਾ ਕੁ ਕਮਾ ਰਿਹਾ ਉਹਨਾਂ ਕੁ ਅਗਲਾ ਖਾ ਲੈਂਦਾ। ਹੁਣ ਉਹਨੂੰ ਅਹ, ਉਹ ਘੱਟੋ ਘੱਟ ਜੇ ਉਹਦੀ ਕੋਈ ਹੈਲਪ ਨਹੀਂ ਹੁੰਦੀ ਨਾ, ਦਸ ਤੋਂ ਪੰਦਰਾਂ ਸਾਲ ਪਿੱਛੇ ਚਲਾ ਗਿਆ ਉਹ, ਉਹ ਐਸੇ ਸਿਸਟਮ 'ਚ ਦਬ ਜਾਣਾ।
ਹੂੰ ਬਾਪੂ ਜੀ, ਤੁਸੀਂ ਕਹਿ ਰਹੇ ਸੀ ਕੁਛ?
ਹਮੇ ਤਾਂ ਕੁਛ ਨਹੀਂ, ਹਮੇ ਤਾਂ ਕਹਿ ਰਹੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਦੱਸੋ ਕਿੱਥੇ ਜਾਏਗਾ, ਕਿੱਥੇ ਦੇ ਖਰਚਾ ਕਰੇਗਾ।
ਹੂੰ
ਇਸਕੇ ਵਿੱਚ ਦਿਹਾੜੀ ਵਾਲਾ ਬੰਦਾ ਗੁੱਸਾ ਕਰਾ ਵੀ ਮਾਨੂੰ ਨਹੀਂ ਕਹਿ ਰਹੇ, ਜਿਵੇਂ ਮਾਤਾ ਖੜੀਆਂ ਵੀ ਹਮੇ ਦਿਹਾੜੀ ਕਰਨ ਕਿੱਥੇ ਜਾਏਂਗੇ।
ਹੂੰ
ਜਿਹੜਾ ਪੰਜ ਸੱਤ ਵਿੱਘੇ ਵਾਲਾ ਜ਼ਿਮੀਂਦਾਰ ਹੈ ਉਹ ਦੱਸੋ ਜ਼ਿਮੀਂਦਾਰ ਹੈ ਕਿ ਦਿਹਾੜੀ ਵਾਲਾ ਜਾਂ ਕਿੱਥੇ ਜਾਏਗਾ?
ਹੂੰ
ਉਸ ਖਾਤਰ ਕੋਈ ਨਹੀਂ ਨਾ ਬਾਂਹ ਕੱਢ ਕੇ ਜ਼ਿਮੀਂਦਾਰ ਮੈਨੂੰ ਰਾਸ਼ਨ ਲੈ ਕੇ ਦਿਖਾਵੇ ਕਿਹੜਾ ਹੈ।
ਹੂੰ
ਮੈਂ ਖੁਦ ਦਸ ਵਿੱਘੇ ਦਾ ਮਾਲਕ ਹਾਂ, ਰਾਸ਼ਨ ਨੂੰ ਮੈਂ ਹੱਥ ਨਹੀਂ ਪਾ ਸਕਦਾ ਹੈ ਜੋ ਦਾੜੀ ਜਹਾ।
ਅੱਛਾ, ਸ਼ਰਮ ਆਉਂਦੀ ਆ।
ਮੰਨ ਲਓ ਪਾ ਵੀ ਲਊਗਾ ਜਿਹਨੂੰ ਮਖੌਲ ਕਰਨਗੇ ਮੇਰੇ ਵਰਗੇ,
ਉਹੀ ਕਹਿ ਰਿਹਾ ਜੀ ਵੀ ਉਹ ਜਹਾ ਜੀ
ਹੂੰ
ਮੇਰੇ ਵਰਗੇ ਮਖੌਲ ਕਰ ਲੈਣਗੇ।
ਬਤਾਓ ਕਿੱਥੇ ਜਾਹੇ। ਦਸ ਵਿੱਘੇ ਹੈ ਮੇਰੀ, ਦਸ ਹੋ ਗਈ, ਦਸ ਡੁੱਬੀ ਖੜੀ ਹੈ।
ਬਹੁਤ ਔਖਾ ਫਿਰ।
ਮੈਂ ਔਖਾ ਤਾਂ ਫਿਰ ਬੱਚਿਆਂ ਦਾ ਤਾਂ ਫਿਰ ਅੱਗੇ ਪਰਮ ਰੱਬ ਰਾਖਾ ਜੀ, ਉਹ ਤਾਂ ਰੱਬ ਸਹਾਰਾ ਹੈ।
ਕਿਵੇਂ ਬੱਚੇ ਕਿਵੇਂ ਪਾਲੋਗੇ?
ਘਰ ਮੇਰਾ ਜੋ ਹੈ ਮਕਾਨ ਉੱਚੇ ਪਰ ਹੈ, ਪਾਣੀ ਕੋਈ ਨਹੀਂ ਵੜਿਆ ਵਾ,
ਹੂੰ ਘਰ ਦਾ ਬਚਾਅ ਰਹਿ ਗਿਆ।
ਘਰ ਕਾ ਬਚਾਓ ਹੈ।
ਹੂੰ
ਬਾਲਿਆਂ ਵਾਲੇ ਟੀਪਕ ਹਰੇਕ ਘਰ ਰਿਹਾ, ਨੁਕਸਾਨ ਮਾਰਾ ਉਹੀ ਪੰਜ ਸੱਤ ਘਰਾਂ ਦਾ ਨੁਕਸਾਨ ਹੈ। ਵੀ ਸੁੱਕੇ ਰਾਸ਼ਨ ਕੀ ਕੋਈ ਬਾਤ ਨਹੀਂ, ਆ ਰਿਹਾ ਵਾਧੂ ਆ ਰਿਹਾ, ਮਿਲ ਰਿਹਾ। ਜੇ ਮਿਲਦੇ ਨੂੰ ਵੀ ਕਹੇਂਗੇ ਵੀ ਮਾਨੂੰ ਮਿਲ ਨਹੀਂ ਰਿਹਾ, ਕੱਲ ਨੂੰ ਮਾਰੀ ਗੱਲ ਕੋਈ ਨਹੀਂ ਖੜਨੇ ਕਾ।
ਕੋਈ ਪ੍ਰਸ਼ਾਸਨ, ਕੋਈ MLA, ਕੋਈ ਸਰਕਾਰ ਵੱਲੋਂ ਵੀ, ਕੋਈ ਐਮਪੀ ਵੱਲੋਂ ਕੋਈ ਫੰਡ ਮਿਲਿਆ ਕੋਈ?
ਹਾਲ ਤੱਕ ਨਹੀਂ ਮਾਰਾ ਹਾਲ ਤੱਕ ਕੋਈ ਫੰਡ ਨਹੀਂ, ਕੁਛ ਨਹੀਂ ਮਿਲਿਆ ਹੈ, ਕੋਈ ਮਦਦ ਨਹੀਂ ਹੈ ਹਾਲ ਕੀ ਘੜੀ।
ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ?
ਮਾਤਾ ਜੀ, ਕੀ ਹਾਲਾਤ ਨੇ?
ਕੋਈ ਮਦਦ ਨਹੀਂ ਕਰਦਾ ਹੈ ਸਰਕਾਰ, ਕੋਈ ਮਦਦ ਨਹੀਂ ਕਰਦੀ ਸਰਕਾਰ।
ਸਰਕਾਰ ਦੇ ਨਾਲ ਕੋਈ ਮਦਦ ਨਹੀਂ?
ਨਾ ਜੀ, ਕੋਈ ਮਦਦ ਨਹੀਂ, ਪੁੱਛ ਲੈ ਖੜੇ ਬੇਚਾਰੇ।
MLA ਆਇਆ ਫਿਰਦਾ ਤੁਹਾਡੇ ਪਿੰਡ, ਪੁੱਛ ਲਓ ਉਹਨੂੰ, ਘੇਰ ਲਓ।
ਕੁਛ ਵੀ ਕੋਈ ਵੀ ਫਿਰੋ, ਕੋਈ ਨਹੀਂ।
ਕੋਈ नहीं पूछता भाई, उरे कोई नहीं पूछ रहा।
ਕੋਈ ਐਮਪੀ, ਕੋਈ MLA, ਮੰਤਰੀ ਕੋਈ ਨਹੀਂ ਆਇਆ ਤੁਹਾਡੇ ਪਿੰਡ?
कोई नहीं हमारे पिंड में आया।
ਕੋਈ ਨਹੀਂ ਆਉਂਦਾ ਜੀ।
कोई नहीं आया। छह दिन हो गए मन डूब फसल हमारी डूबी पई है। बाहर इतनी भी फसल नहीं डूब रही है, इतने कोई हमें जायदाद नहीं है, दो दो किले के मालिक हैं हम तो हैं, वही डूब रही हैं। बता बच्चे कितना पालेंगे हमें। घर मेरा गिर रहा, जाकर देख लो।
ਘਰ ਡਿੱਗ ਗਿਆ?
हाँ, ਕੰਧ ਡਿੱਗਣੇ ਵਾਲੀ ਜੀ। ਕੱਲ ਥੰਬੀਆਂ ਲਵਾਈਆਂ, ਜਾ ਕੇ ਦੇਖਿਆ, ਉਹ ਫੋਟੋਆਂ ਉਤਾਰ ਲਿਓ।
ਅੱਛਾ।
हाँ, ਉਰੇ कोई नहीं आया है, कोई नहीं पूछ रहा है उरे।
ਕੋਈ ਮੰਤਰੀ, MLA ਕੋਈ ਨਹੀਂ।
कोई नहीं पूछता है उरे।
ਕੋਈ ਨਹੀਂ ਪੁੱਛਦਾ ਉਰੇ ਜੰਬੀ ਮਾਤਰਾ ਘਰ ਦੇਖ ਲੈ ਵੀਰ ਜਾ ਕਾ ਚੋਰੇ, ਬੁਰਾ ਹਾਲ ਹੈ, ਬੈਠ ਬੈਠ ਕਰ ਰਾਤਾਂ ਕੱਟੀਆਂ ਚਾਰ ਦਿਨ।
ਸਭ ਨੂੰ ਤਰਪਾਲਾਂ ਲਈਆਂ, ਮਨ ਤਾਂ ਇੰਨਾ ਘਰ ਚੂਰੇ ਬੈਠਣੇ ਥੋੜੀ, ਮਨ ਤਾਂ ਕੋਈ ਤਰਪਾਲ ਵੀ ਨਹੀਂ ਮਿਲੀ ਵੀ ਕੋਈ ਤਰਪਾਲ का ही ਟੋਟਾ ਮਿਲ ਜਾਏ, ਮਨ ਉਹ ਵੀ ਨਹੀਂ ਮਿਲੀ ਹੈ। ਸਾਰੇ ਘਰ ਚੂਰੇ ਮਾਰੇ ਨਹੀਂ ਉਹਨੇ ਕਿਤੇ ਬੈਠ ਕੇ ਮੰਜਾ ਡਾਕਾ ਹਮੇਂ ਪੈ ਜਾਏ, ਇੱਕ ਟੋਟਾ ਵੀ ਤਰਪਾਲ ਕਾ, ਚਲੋ ਪੇਟੀਆਂ ਪਰ ਗੇਰ ਲੈ, ਹਮੇਂ ਪੇਟੀਆਂ ਤਾਂ ਵੱਜ ਜਾਏ।
ਬੱਚੇ ਬੱਚਿਆਂ ਨੂੰ ਫਿਰ ਕਿਵੇਂ ਰੱਖਦੇ ਹੋ, ਪਰਿਵਾਰ ਕਿਵੇਂ ਰਹਿ ਰਿਹਾ?
ਬੱਚਿਆਂ ਨੂੰ ਭਾਈ ਨਹੀਂ ਰਹਿ ਰਹੇ, ਬੱਚਿਆਂ ਨੂੰ ਜਾ ਕੇ ਹਾਲਤ ਦੇਖੋ ਵੀ, ਮੰਜੇ ਪਰ बैठ बैठ के टाइम कट रहे हैं। गैस के ऊपर पल्ली तान का जब हमें खाना बनावा।
ਬਹੁਤ ਔਖਾ ਮਾਤਾ।
है ਇੰਨਾ ਔਖਾ ਹਾਲਾਤ ਕੱਟ ਰਹੇ ਹਮੇਂ, ਕੋਈ ਨਹੀਂ ਪੁੱਛ ਰਿਹਾ ਮਾਨੂੰ।
ਬਾਈ ਜੀ, ਕਿਸੇ ਨੇ ਸਾਰ ਨਹੀਂ ਲਈ। ਐਮਪੀਆਂ ਕੋਲੇ ਤਾਂ ਫੰਡ ਵੀ ਹੁੰਦਾਗਾ ਆਪਦੇ ਕੋਲੇ, ਸਾਲ ਦਾ ਉਹਨਾਂ ਨੂੰ ਮਿਲਦਾ ਪੰਜ ਕਰੋੜ ਰੁਪਈਆ ਦੇ ਸਕਦੇ, ਉਹਦੇ ਵਿੱਚ ਮਦਦ ਕਰ ਸਕਦੇ। ਕੋਈ ਐਮਪੀ ਵੀ ਨਹੀਂ ਤੁਹਾਡੇ ਕੋਲ ਪਹੁੰਚਿਆ?
ਸਾਡੇ ਨਾ ਪਟਿਆਲੇ ਦੇ ਐਮਪੀ ਆ ਡਾਕਟਰ ਧਰਮਵੀਰ ਗਾਂਧੀ, ਉਹ ਚਾਰ ਪੰਜ ਦਿਨ ਪਹਿਲਾਂ, ਉਦੋਂ ਸਾਡੇ ਨਾ ਇਹ ਹਾਲਾਤ ਨਹੀਂ ਹੋਏ ਸੀਗੇ, ਉਦੋਂ ਆਇਆ, ਉੱਪਰਲੇ ਪਾਸੇ ਦੇਖ ਕੇ ਗਿਆ ਵੀ ਅਸਲ ਸਮੱਸਿਆ ਕੀ ਹੈ। ਉਹਨਾਂ ਦਾ ਕਹਿਣ ਦਾ ਮਤਲਬ ਸੀ ਮੈਂ ਅ, ਉਹ 'ਚ ਸੰਸਦ 'ਚ ਇਹ ਚੀਜ਼ ਲੈ ਕੇ ਜਾਊਂਗਾ। ਉਹ ਫਿਰ ਉਹ ਕਹਿੰਦੇ, ਸਾਨੂੰ ਕਹਿੰਦੇ ਵੀ ਪੰਜ ਲੱਖ ਰੁਪਏ ਤੋਂ ਵੱਧ ਮੈਂ ਦੇ ਨਹੀਂ ਸਕਦਾ, ਮੇਰੀ ਜੋ ਕੰਡੀਸ਼ਨਾਂ ਨੇ ਐਮਪੀ ਦੀ ਇਹੀ ਨੇ। ਉਹ ਤੁਹਾਨੂੰ ਕਿਸ ਚੀਜ਼ ਵਾਸਤੇ ਚਾਹੀਦਾ ਪੰਜ ਲੱਖ ਰੁਪਈਆ, ਉਹ ਸਾਨੂੰ ਵਿਚਾਰ ਕਰਕੇ ਪਿੰਡ ਵਾਲੇ ਦੱਸ ਦਿਓ ਵੀ ਉਹ ਅਸੀਂ ਦੇ ਦਾਂਗੇ। ਹੁਣ ਅਗਲੀ ਗੱਲ, ਮੰਨ ਲਓ ਪੰਜ ਲੱਖ ਦੇ ਗਿਆ, ਮੈਂ ਮੋਤਬਰ ਹਾਂ ਪਿੰਡ ਦਾ, ਇੱਥੇ ਮੇਰੀ ਜਾਨ ਨੂੰ ਪੰਗਾ, ਪੰਜ ਲੱਖ ਨਾਲ ਮੈਂ ਇਹਨੂੰ ਦਵਾਂ, ਇਹਨੂੰ ਦਵਾਂ ਕਿ ਉਹਨੂੰ ਦਵਾਂ, ਉਹ ਕਜੀਆ ਪੈ ਗਿਆ।
ਹੂੰ ਹਾਂ ਉਹ ਵੀ ਕਜੀਆ ਪੈ ਜਾਂਦਾ ਗਾ।
ਜੇ ਇਹਨੂੰ ਦੇ ਤਾਂ ਇਹ ਦੋਵੇਂ ਨਾਰਾਜ਼, ਜੇ ਇਹਨੂੰ ਦੇ ਤਾਂ ਇਹ ਨਾਰਾਜ਼।
ਹੂੰ
ਯਾਨੀ ਕਿ ਮੇਰਾ ਕਹਿਣ ਦਾ ਮਤਲਬ ਹੈ ਕਿ ਇੱਕ ਇਹੋ ਜਿਹਾ ਸਾਨੂੰ ਚਲੋ ਹੁਣ ਮੌਕੇ ਤੇ ਹੰਝੂ ਪੂੰਝੇ ਜਾਂਦੇ ਆ, ਇਸ ਘੱਗਰ ਦਾ ਪੱਕਾ ਇਲਾਜ ਕਿਉਂ ਨਹੀਂ ਹੋ ਸਕਦਾ? ਕਿੱਡੇ ਕੁ ਬੜੀ ਇਹ ਰੋਕਟ ਸਾਇੰਸ ਹੈ।
ਪਰ ਤੁਹਾਡੇ MLA ਕਹਿੰਦੇ ਲੋਕ ਸਾਥ ਨਹੀਂ ਦਿੰਦੇ, ਜ਼ਮੀਨਾਂ ਨਹੀਂ ਕਹਿੰਦੇ ਉਹ ਕਰਦੇ ਕਿ ਪਟਾਈ ਕਰਨ ਨੂੰ ਦਿੰਦੇ, ਸਾਨੂੰ ਰੋਕਦੇ ਆ।
ਕਿਹਨੇ ਰੋਕਿਆ?
MLA ਮਿੱਟੀ ਚੱਕਣੇ ਕੇ ਟਾਈਮ ਤੋਂ ਮਿੱਟੀ ਵਾਲੇ ਤੋਂ ਜਦ ਤੋਂ ਸ਼ੇਰ ਹੋ ਜਾਏ ਜਾਂ ਜਦ ਤੋਂ ਪੁਲਿਸ ਵਾਲੇ ਵੀ ਆ ਜਾਂ। ਜਿਆਦਾ MLA ਨੂੰ ਮਿੱਟੀ ਚੱਕਣੀ ਹੋਆ ਜਦ ਪੁਲਿਸ ਵਾਲੇ ਵੀ ਤਾਂ ਘਰ ਆਣ ਕੇ। ਖੁਦ ਮੈਂ ਰੋਕੇ ਤੇ ਟੀਪਰ ਆਣ ਕੇ ਮੈਨੂੰ ਕਹੇ ਥਾਣੇ ਮੈਂ ਮਰੇ ਚੱਕ ਹੈ।
ਅੱਛਾ।
ਮਿੱਟੀ ਮੁੱਲ ਲਈ ਵੀ ਤੀ, ਕਹੇ ਰਸਤਾ ਨਹੀਂ, ਰਸਤਾ ਲੱਗ ਰਿਹਾ ਉਹਨੂੰ ਛੋਟੀ ਕਾਮੀ ਨੂੰ।
ਹੂੰ
ਫਿਰ ਡਰਦਾ ਮੈਂ ਪਿੱਛੇ ਹਟ ਗਿਆ, ਫਿਰ ਮੈਨੂੰ ਕੱਲੇ ਨੂੰ ਕਿਹਾ।
ਧਮਕੀਆਂ ਦਿੱਤੀਆਂ ਜਾਂਦੀਆਂ ਵੀ ਪਰਚੇ ਪਾਵਾਂਗੇ, ਪਰਚੇ ਪਾਉਂਦੀਆਂ ਧਮਕੀਆਂ।
ਉਹ ਚੀਜ਼ ਹੋਆ ਧਮਕੀ ਦੇ ਫਿਰ।
ਕੌਣ ਦਿੰਦਾ? MLA ਦਿੰਦਾ?
MLA ਕੇ ਅੱਗੇ ਠੇਕੇਦਾਰ ਕਹਾ ਵੀ ਹਮੇ MLA ਕੇ ਬੰਦੇ हैं।
ਅੱਛਾ।
ਹਾਂ।
ਠੇਕੇਦਾਰ ਕਹਿੰਦੇ ਅਸੀਂ MLA ਦੇ ਬੰਦੇ ਆ, ਜੇ ਸਾਡੇ ਖਿਲਾਫ ਬੋਲੇ ਪਰਚੇ ਕਰਵਾ ਦਾਂਗੇ।
ਫਿਰ ਪਰਚਾ ਹੋਏਗਾ, ਫਿਰ ਪਰਚਾ ਤਿਆਰ ਹੈ।
ਇਹ ਤਾਂ ਬਾਈ ਜੀ ਸ਼ਰੇਆਮ ਬਦਮਾਸ਼ੀ ਨਹੀਂ ਹੋ ਗਈ?
ਇਹ ਬਾਈ ਜੀ, ਇਹਦੇ ਦੋ ਕਿੱਲੇ ਨੇ ਇੱਧਰ ਪੈਂਦੇ ਨੇ ਗੁਰਲਾਲ ਦੇ, ਉਹਨੂੰ ਬਚਾਉਣ ਵਾਸਤੇ ਪੱਥਰਾਂ ਦੀ ਕੰਧ ਕਰਤੀ ਇਹਨਾਂ ਵਿੱਚ।
ਦੇਖ ਕੇ ਆਏ ਅਸੀਂ, ਅੱਜ ਜਾ ਕੇ ਆਏ ਹਾਂ।
ਪੱਥਰਾਂ ਦੀ ਕੰਧ ਕਰਤੀ। ਇਹ ਚਾਰ ਸਾਲ ਬਾਅਦ ਅੱਜ ਆਇਆ ਗੁਰਲਾਲ, ਕਿਸੇ ਦੇ ਭੋਗ ਚ ਆਂਦਾ ਜਾਂ ਵਿਆਹ ਚ ਜਾਂਦਾ। ਚਾਰ ਸਾਲ ਬਾਅਦ ਅੱਜ ਸ਼ਕਲ ਦਿਖਾਈ ਇਹਨੇ। ਪੰਜ ਪੰਜ ਸੌ ਰੁਪਏ ਦੇ ਗਏ ਸਾਰੇ, ਜਿਵੇਂ ਉਹਦੇ ਆਪਣੀ ਥੋੜੇ ਜਿਹੜੇ ਨੀਚੇ ਬੰਦੇ ਉਹਨਾਂ ਨੂੰ ਆਦਤ ਖਰਾਬ ਕਰ ਰਿਹਾ ਪੰਜ ਪੰਜ ਸੌ ਰੁਪਏ ਦੇ। ਉਹ ਖੜਿਆ ਟਰਾਲੀ 'ਚ, ਦੇਖ ਲਿਓ ਜਾ ਕੇ ਉੱਤੇ।
ਤੁਸੀਂ ਪੁੱਛ ਲਓ ਜਾ ਕੇ, ਸਵਾਲ ਕਰ ਲਓ ਤੁਸੀਂ।
ਅਸੀਂ ਜਾ ਨਹੀਂ ਸਕਦੇ ਨਾ, ਫਿਰ ਫਿਰ ਪਰਚਾ ਕਰਾ ਦੂਗਾ ਸਾਡੇ ਉੱਤੇ।
ਯਾਰ ਇੰਨਾ ਡਰ ਤੁਹਾਡਾ ਹੀ ਚੁਣਿਆ ਹੋਇਆ, ਤੁਸੀਂ ਵੋਟਾਂ ਪਾਈਆਂ, ਡਰ ਕਾਹਦਾ?
ਅਸੀਂ ਤਾਂ ਇਹਦੇ ਖਿਲਾਫ ਆ ਜੀ, ਅਸੀਂ ਚੁਣਦੇ ਹੀ ਨਹੀਂ ਇਹਨਾਂ ਨੂੰ।
ਅੱਜ ਪਛਤਾਵਾ ਹੁੰਦਾਗਾ ਵੀ?
ਪਛਤਾਵਾ ਤਾਂ ਹੈ ਹੀ ਆ ਜੀ, ਪਛਤਾਵਾ ਤਾਂ ਹੈ ਹੀ ਆ।
ਤਾਂ ਬਿਲਕੁਲ ਇਹ ਹਾਲਾਤ ਨੇ ਚਮਾਰੂ ਪਿੰਡ ਦੇ। ਇੱਥੇ ਵਿਧਾਇਕ ਗੁਰਲਾਲ ਘਨੌਰ ਆਏ ਹੋਏ ਨੇ, ਪਰ ਲੋਕ ਨੇ ਇਹਨਾਂ ਦੇ ਮਨਾਂ 'ਚ ਜਿਹੜਾ ਡਰ ਇਸ ਤੱਕ ਬਹਾ ਦਿੱਤਾ। ਜਿਵੇਂ ਬਾਪੂ ਜੀ ਨੇ ਦੱਸਿਆ ਕਿ ਜੇ ਅਸੀਂ ਬੋਲਦੇ ਹਾਂ ਤਾਂ ਸਾਨੂੰ ਧਮਕੀਆਂ ਆਉਂਦੀਆਂ ਨੇ, ਪਰਚੇ ਪਾ ਦੇਵਾਂਗੇ, ਤੁਹਾਨੂੰ ਅੰਦਰ ਸੁੱਟ ਦੇਵਾਂਗੇ, ਪਰ ਕਿਸੇ ਨੇ ਵੀ ਇਹਨਾਂ ਦੀ ਸਾਰ ਨਹੀਂ ਲਈ। ਸਾਡੇ ਪੰਜਾਬੀ ਭਰਾ ਹੀ ਇਦਾਂ ਦੇ ਨਾਲ ਆ ਕੇ ਖੜੇ ਆ, ਸੰਸਥਾਵਾਂ ਖੜੀਆਂ ਨੇ, ਸੰਸਥਾਵਾਂ ਦੇ ਵੱਲੋਂ ਆ ਕੇ ਜਿਹੜੀਆਂ ਚਾਰਾ, ਜੋ ਰਾਸ਼ਨ ਆ, ਜੋ ਚੀਜ਼ ਦੀ ਲੋੜ ਆ, ਸੰਸਥਾਵਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਜਾ ਰਹੀ ਆ। ਪਰ ਆਮ ਆਦਮੀ ਪਾਰਟੀ ਦੀ ਇਹ ਸਭ ਤੋਂ ਵੱਡੀ ਰਿਪੋਰਟ ਖੋਲਦੀ, ਇਹ ਖੁਲਾਸਾ ਕਰਦੀ ਰਿਪੋਰਟ ਆ ਜਿਹੜੀ ਪਟਿਆਲਾ ਦੇ ਘਨੌਰ ਹਲਕੇ 'ਚ ਜਿਹੜਾ ਲਗਾਤਾਰ ਘੱਗਰ ਦੀ ਮਾਰ ਹੇਠਾਂ ਆਇਆ ਹੋਇਆ, ਉਹਨਾਂ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ। ਇਹ ਅਸੀਂ ਤੀਜੇ ਪਿੰਡ ਦੇ ਵਿੱਚ ਇਸ ਵਕਤ ਖੜੇ ਆ ਕਵਰੇਜ ਕਰਦੇ ਹੋਏ, ਤੇ ਤੀਜੇ ਪਿੰਡ ਦੇ ਵਿੱਚੋਂ ਇਹ ਹਾਲਾਤ ਸਾਨੂੰ ਮਿਲਿਆ ਕਿ ਇਹ ਪਿੰਡ ਵਾਲੇ ਵੀ ਮੌਜੂਦਾ ਵਿਧਾਇਕ ਨੂੰ ਲੱਭ ਰਹੇ ਆ ਕਿ ਸਾਡੀ ਕੋਈ ਸਾਰ ਹੀ ਲੈ ਲਵੇ।